ਸ਼ਰਾਟੇ ਨਾਲ ਚੜ੍ਹ ਗਈ ਏ ਸ਼ਰਾਟੇ ਨਾਲ। ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਜੀ। ਕੂਕਾਂ ਕਦੇ ਮਾਰੀਆਂ ਨਹੀਂ ਹੈਗੀਆਂ, ਖੋਕੀ ਜਿਹੀ ਚੜ੍ਹ ਗਈ ਸੀ। ਮੁੰਡੇ ਦੀਆਂ ਦਾਦੀਆਂ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀਆਂ ਦਾਦੀਆਂ ਨੂੰ। Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕੋਈ ਜਣਾ ਰੁੱਸ ਗਿਆ ਇੱਥੇ। ਤੇ ਅੱਜ ਦਾ Vlog ਆਪਾਂ ਸਟਾਰਟ ਕਰਨ ਲੱਗੇ ਆ, 11, 11:30 ਹੋ ਗਏ ਨੇ ਤੇ ਅਸੀਂ ਚੱਲੇ ਆ ਨਿੱਕੇ ਕਾਕੇ ਦੇ ਫੰਕਸ਼ਨ ਤੇ, ਜਿਹੜਾ ਤੁਸੀਂ ਦੇਖਿਆ ਹੀ ਸੀ Vlog ਪਹਿਲਾਂ, ਤੇ ਉਹਦਾ ਅੱਜ ਇਹ ਚੌਂਕਾ, ਠੀਕ ਹੈ। ਸਾਡੇ ਚੌਂਕਾ ਕਹਿੰਦੇ ਨੇ, ਕੋਈ ਪੰਜੀਰੀ ਕਹਿ ਦਿੰਦਾ ਵੀ ਪੰਜੀਰੀ ਆਈ ਹੈ, ਤੇ ਸਾਡੇ 'ਚ ਕਹਿੰਦੇ ਨੇ ਵੀ ਚੌਂਕੇ ਚੜ੍ਹਾਉਣਾ, ਮਤਲਬ ਉਦਣ ਚੌਂਕੇ 'ਚ ਐਂਟਰ ਹੁੰਦੀ ਹੈ ਜਿਹੜੀ ਬੱਚੇ ਦੀ ਮਾਂ। ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਵੈਨਿਊ ਤੇ ਜਿੱਥੇ ਫੰਕਸ਼ਨ ਹੈ ਕਾਕੇ ਦਾ, ਮਤਲਬ ਘਰ ਹੀ ਸੀ ਛੋਟਾ ਜਿਹਾ ਫੰਕਸ਼ਨ, ਤੇ ਜਿਹੜਾ ਗ੍ਰੈਂਡ ਵਾਲਾ ਫੰਕਸ਼ਨ ਹੈ ਉਹ ਫਿਰ ਬਾਅਦ ਵਿੱਚ ਕੀਤਾ ਸੀ ਇਹਨਾਂ ਨੇ ਪੈਲਸ 'ਚ। ਹਾਂਜੀ ਕਾਕੇ ਦੀ ਮੰਮੀ ਜੀ, ਕਿਵੇਂ ਲੱਗ ਰਿਹਾ ਅੱਜ ਤੁਹਾਨੂੰ? ਬਹੁਤ ਵਧੀਆ ਲੱਗ ਰਿਹਾ। ਵਿਆਹ ਇੱਕ ਛੋਟਾ ਜਿਹਾ।
ਸਹੀ ਗੱਲ।
ਹੈ ਨਾ?
ਤਰਸਦੇ ਸੀ ਇਹ ਦਿਨ ਨੂੰ, ਹਨਾ?
ਹਾਂ। ਬੋਲੀ ਪਾਈਏ ਤੇ ਕਰੀਏ ਨਾ ਗਿੱਟ ਮਿੱਟ ਜੀ, ਬੋਲੀ ਪਾਈਏ ਤੇ ਕਰੀਏ ਨਾ ਗਿੱਟ ਮਿੱਟ ਜੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਜੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਜੀ। ਵੇ ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ ਜਾਵੇ, ਭਾਰੇ ਕੱਦ ਵਾਲੀਏ, ਤੇਥੋਂ ਨੱਚਿਆ ਨਾ ਜਾਵੇ, ਭਾਰੇ ਕੱਦ ਵਾਲੀਏ। ਹਰਿਆ ਘਾਹ ਮੁੰਡੇ ਦੀਆਂ ਦਾਦੀਆਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਦਾਦੀਆਂ ਨੂੰ, ਗੋਡੇ ਗੋਡੇ ਚਾਅ ਦੀਆਂ ਭੂਆ ਨੂੰ, ਗੋਡੇ ਗੋਡੇ ਮੁੰਡੇ ਦੀਆਂ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੂਆ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਨਾਨੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਨਾਨੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਮਾਮੀ ਨੂੰ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਮਾਂ ਤੇਰੀ ਅਡਾਰੀ ਨੀ ਮੈਂ ਉੱਡ ਆਈ ਸਾਰੀ, ਪੇਕੇ ਸਾਲ ਛਮਾਹੀ ਵਿੱਚੋਂ ਲਾਇਆ ਕਰਾਂਗੇ, ਘਰ ਸਹੁਰਿਆਂ ਦੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ। ਤੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੱਗਾ ਆਪੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੱਗਾ ਆਪੇ ਲਾ ਦੇ ਲਾ ਦੇ ਕਰਦਾ।
ਕੱਲ੍ਹ ਦਾ ਆਇਆ ਮੇਲ ਸੁਣੀ ਦਾ, ਕੱਲ੍ਹ ਦਾ ਆਇਆ ਮੇਲ ਸੁਣੀ ਦਾ, ਸੋਨਾ ਸਭ ਨੇ ਪਾਇਆ ਬਈ, ਗਹਿਣੇ ਗੱਟੇ ਸਭ ਨੂੰ ਪਾਉਂਦੇ, ਗਹਿਣੇ ਗੱਟੇ ਸਭ ਨੂੰ ਪਾਉਂਦੇ, ਗੋਰਾ ਰੰਗ ਸਜਾਇਆ ਮੁੰਡੇ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਮਾਮੀ ਨੇ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਬੋਲੀ ਨੀ ਸਮਝ ਆਈ ਮੈਨੂੰ। ਵੀਰੋ ਭੈਣਾਂ ਮੰਗਣ ਜੰਜੀਰੀਆਂ। ਇਹ ਕੀ ਕਰਦੀਆਂ ਨੇ ਭੈਣਾਂ ਦੋਵੇਂ? ਹੈਂ? ਉੱਚੀ ਪਾ ਲਓ ਬੋਲੀ।
ਦੀਦੀ, ਚਾਹ ਮੂਵੀ ਬਣਨ ਤੇ। ਇਹ ਰਮਨ ਆ ਜਾ, ਨੱਚ ਲੈ।
ਕੋਈ
ਹੋਰ ਰਹਿ ਗਈਆਂ।
ਯਾਦ ਆਈ ਰਹਿ ਗਈ ਆ। ਹਰਿਆ ਹਰਿਆ ਮੁੰਡੇ ਦੀ ਤਾਈ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਤਾਈ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਤਾਈ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਤਾਈ ਨੂੰ। ਬਾਬਾ ਨਾਨਕਾ ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਰ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਰ ਵਧਾਈਆਂ ਨੀ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਨੀ ਅੱਜ ਘਰ ਬਾਬਲ ਦੇ,
ਧੀਆਂ ਮੇਲਣਾਂ ਆਈਆਂ ਨੀ
ਅੱਜ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਨੀ ਅੱਜ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ।
ਵੀਰਾਂ ਨਾਲੋਂ ਨੇ ਭਤੀਜੇ
ਤੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ, ਵੀਰਾਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ।
ਪਈ ਰੋਟੀ ਦੇ ਉੱਤੇ ਮਿਰਚਾਂ ਫੂਕਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ
ਨੂੰ ਲੁੱਟਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਲੁੱਟਾਂਗੇ।
ਪਾਉਣਾ ਮੇਰੇ
ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਅੱਗੇ ਡੋਲਿਆ ਆਉਂਦਾ ਜਾਂਦਾ
ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ
ਤੇਰਾ
ਕੇ ਅੰਦਰ ਵੜ ਗਿਆ, ਅੰਦਰ ਵੜ ਗਿਆ। ਸ਼ਰਾਟੇ ਨਾਲ ਚੜ ਗਈ ਏ ਸ਼ਰਾਟੇ ਨਾਲ। ਕੂਕਾਂ ਕਦੇ ਮਾਰੀਆਂ ਨਹੀਂ ਹੈਗੀਆਂ, ਖੋਕੀ ਜੀ ਚੜ ਗਈ ਸੀ।
ਉਹ ਮੇਰੇ ਡੈਡੀ ਮਾਰਦਾ ਨਹੀਂ, ਇਹਦਾ ਡੈਡੀ ਚੁੱਪ। ਪਾਣੀ ਹਜ਼ਾਰ ਦੇ ਸੂਟ ਉਹਦਾ ਕੱਚੇ।
ਬੋਲੇ ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ, ਜੱਟ ਬਰਾਬਰ ਬੋਲੇ। ਤੁਹਾਨੂੰ ਸੈਂਡ ਕਰ ਦੂੰ।
Hello guys, welcome back. ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰ, ਜਿਵੇਂ ਕਿ ਤੁਹਾਨੂੰ ਬੈਕਗ੍ਰਾਉਂਡ ਤੋਂ ਪਤਾ ਲੱਗ ਹੀ ਰਿਹਾ ਹੋਣਾ। ਤੇ ਉੱਥੇ ਫੰਕਸ਼ਨ ਬਹੁਤ ਵਧੀਆ ਹੋ ਗਿਆ, ਸਾਰਾ ਅਰੇਂਜਮੈਂਟ ਬਹੁਤ ਵਧੀਆ ਸੀ। ਤੇ ਬਹੁਤੀ ਜ਼ਿਆਦਾ ਮੈਂ ਉੱਥੇ ਕੈਪਚਰ ਨਹੀਂ ਕਰ ਸਕੀ ਕਿਉਂਕਿ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਇੱਕ ਹੁੰਦਾ ਵੀ ਟਾਈਮ ਸਪੈਂਡ ਕਰ ਲਈਏ, ਇੰਨੀ ਦੇਰ ਬਾਅਦ ਸਾਰਿਆਂ ਨੂੰ ਮਿਲੇ ਹੁੰਦੇ ਹਾਂ ਤੇ ਬਸ ਉਹਦੇ ਵਿੱਚ ਬਿਜ਼ੀ ਸੀ ਅਸੀਂ। ਤੇ ਜਿੰਨਾ ਕੁ ਹੋ ਸਕਿਆ ਥੋੜ੍ਹਾ ਬਹੁਤਾ ਨੱਚਦਿਆਂ ਨੁੱਚਦਿਆਂ ਦਾ ਮੈਂ ਕੈਪਚਰ ਕੀਤਾ। ਬਹੁਤ ਕੁਛ ਸੀ, ਸਾਰਾ ਦਿਨ ਬਿਜ਼ੀ ਰਹੇ ਹਾਂ, ਟਾਈਮ ਹੀ ਨਹੀਂ ਲੱਗਿਆ। ਸਾਰੇ ਜਣੇ ਬੜੀ ਜ਼ਿਆਦਾ ਵੇਟ ਕਰਦੇ ਪਏ ਸੀ ਇਹ ਟਾਈਮ ਦੀ ਵੀ ਕਦੋਂ ਇਹ ਟਾਈਮ ਪਰਮਾਤਮਾ ਲਿਆਵੇ, ਸ਼ੁਕਰ ਹੋਏਗਾ ਹੈ ਨਾ ਜਦੋਂ ਟਾਈਮ ਆਏਗਾ ਤੇ ਅਸੀਂ ਸਾਰੇ ਇਕੱਠੇ ਹੋਵਾਂਗੇ। ਇੱਕ ਬਹਾਨਾ ਹੁੰਦਾ ਇਕੱਠੇ ਹੋਣ ਦਾ, ਫਿਰ ਮੁੜ ਕੇ ਸਾਰੇ ਆਪੋ ਆਪਣੇ ਘਰਾਂ ਨੂੰ ਤੁਰ ਜਾਂਦੇ ਨੇ। ਜਦੋਂ ਆਉਣ ਲੱਗਿਆ ਹੈ ਨਾ ਬੜਾ ਔਖਾ ਲੱਗਦਾ, ਜਦੋਂ ਜਾਣਾ ਸੀ ਉਦੋਂ ਬੜਾ ਚਾਅ ਸੀ ਵੀ ਹਾਂ ਸਾਰਿਆਂ ਨੇ ਮਿਲਣਾ, ਉਹਨੂੰ ਵੀ ਮਿਲਾਂਗੇ, ਉਹਨੂੰ ਵੀ ਮਿਲਾਂਗੇ। ਤੇ ਇੱਕ ਦਿਨ 'ਚ ਆਉਣ ਲੱਗਿਆ ਫਿਰ ਬੜਾ ਔਖਾ ਲੱਗਦਾ। ਸੋ ਕੀ ਕਰ ਸਕਦੇ ਹਾਂ, ਇਹੀ ਦੁਨੀਆਂਦਾਰੀ ਹੈ ਹੈ ਨਾ, ਤੇ ਮਿਲ ਕੇ ਫਿਰ ਵਿਛੜਨਾ ਤੇ ਪੈਂਦਾ ਹੀ ਏ, ਥੋੜ੍ਹਾ ਜਿਹਾ ਔਖਾ ਲੱਗਦਾ। ਵਿਆਹ ਦੇ ਇਕੱਠੇ ਹੋਏ ਹੋਏ ਆ ਉੱਥੇ, ਜਿਹੜੇ ਮੈਂ ਤੁਹਾਨੂੰ ਮੈਰਿਜ ਦਿਖਾਈ ਸੀ ਜਨਵਰੀ ਦੇ ਵਿੱਚ ਮਾਸੀ ਦੀ ਬੇਟੀ ਦੀ, ਉਦੋਂ ਦੇ ਅਸੀਂ ਮਿਲੇ ਪਏ ਹਾਂ ਸਾਰੇ ਜਣੇ। ਉਸ ਤੋਂ ਬਾਅਦ ਹੁਣ ਮਿਲੇ ਸੀ ਸਾਰੇ ਜਣੇ, ਉਵੇਂ ਇਕੱਠੇ ਹੋਏ ਸੀ, ਬੜਾ ਮਜ਼ਾ ਆਇਆ, ਬਹੁਤ ਇੰਜੋਏ ਕੀਤਾ। ਤੇ ਇਹੀ ਖੁਸ਼ੀਆਂ ਦੇ ਪਲ ਹੁੰਦੇ ਨੇ, ਜਿਹੜੀਆਂ ਮੈਮਰੀਜ਼ ਹੁੰਦੀਆਂ ਨੇ ਸਾਰੀ ਉਮਰ ਆਪਣੇ ਨਾਲ ਰਹਿੰਦੀਆਂ ਨੇ ਨਾ, ਚੰਗੀਆਂ ਮੈਮਰੀਜ਼। ਸੋ ਇਹਨਾਂ ਨੂੰ ਕੈਪਚਰ ਕਰਨਾ ਬਹੁਤ ਵਧੀਆ ਲੱਗਦਾ ਮੈਨੂੰ। ਪਰ ਬਹੁਤ ਵਧੀਆ ਰਿਚੁਅਲ ਨੇ ਉੱਥੇ ਸਾਰੇ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਵਿਖਾਏ ਸੀ, ਜਿਵੇਂ ਪਿੰਡ ਦੇ ਵਿੱਚ ਚੌਲ ਵਗੈਰਾ ਵੰਡਦੇ ਨੇ ਹੈ ਨਾ, ਤੇ ਰੋਟੀ ਤੇ ਕੜਾਹ ਦਾ ਹੁੰਦਾ ਹੈ ਨਾ, ਆਪਣੇ ਆਪਣੇ ਪਿੰਡ ਦਾ ਰਿਵਾਜ ਹੁੰਦਾ, ਉਹ ਵੀ ਅਸੀਂ ਵੰਡਣ ਗਏ ਸੀ। ਫਿਰ ਉੱਥੇ ਮੈਂ ਕੈਪਚਰ ਨਹੀਂ ਕੀਤੀ ਹੈ, ਉਹ ਮੈਂ ਤੁਹਾਨੂੰ ਉਹ ਵੀਡੀਓ 'ਚ ਦਿਖਾ ਦਿੱਤਾ ਸੀ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਜਾ ਕੇ ਦੇਖ ਸਕਦੇ ਹੋ, ਸਾਲ 2 ਕੁ ਸਾਲ ਪੁਰਾਣੀ ਵੀਡੀਓ ਹੋ ਚੁੱਕੀ ਹੋ I think. ਤੇ ਬਸ ਇਹੀ ਹੈ ਜੀ। ਚਲੋ ਜੀ ਹੁਣ ਪੜ੍ਹਾਈਏ ਬੱਚਿਆਂ ਨੂੰ, ਬਹੁਤ ਟਾਈਮ ਹੋ ਗਿਆ। 6 ਵਜੇ, 6 ਵਜੇ ਅਸੀਂ ਆਏ ਹਾਂ ਘਰ।
Bye bye guys. Bye bye guys.
Bye bye guys, bye bye Nangu. ਤੇ <laughs> ਚਲੋ ਜੀ ਮਿਲਦੇ ਹਾਂ ਤੁਹਾਨੂੰ ਨੈਕਸਟ ਵਧੀਆ ਜਿਹੇ Vlog ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.